ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਵੀ ਡਿਮਾਂਡ ਕਰਦੇ ਆ ਕਿ ਨੀਲੀ ਰਾਵੀ ਮੱਝ ਲੈਣੀ ਹੈ ਯਾਰ, ਨੀਲੀ ਰਾਵੀ। ਸੋ ਕੱਲਾ ਪਰ ਰੰਗ ਦੇਖ ਕੇ ਕਈ ਵਾਰ ਪੈਸੇ ਲਾ ਲੈਂਦੇ ਤੇ ਦੁੱਧ ਵਾਲੇ ਪਸ਼ੂ ਨਰਮ ਰਹਿ ਜਾਂਦਾ ਤੇ ਫਿਰ ਆਪਣੀ ਪੇਮੈਂਟ ਦਾ ਲਾਸ ਹੁੰਦਾ ਤੇ ਫਾਰਮਰ ਸੋਚਦਾ ਯਾਰ ਇਹ ਤਾਂ ਕੰਮ ਘਾਟੇ ਵਾਲਾ। ਸੋ ਅੱਜ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਪੇਮੈਂਟ ਤੁਸੀਂ ਲਾਉਣੀ ਆ, ਨਾਲ ਸਰਟੀਫਿਕੇਟ ਪ੍ਰੂਫ। ਜਿਹੜੇ ਵੀਰ ਕਹਿੰਦੇ ਘਰੇਲੂ ਮੱਝ ਲੈਣੀ ਆ, ਉਹੋ ਜਿਹੀ ਮੱਝ ਦਿਖਾਉਣੀ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਜਗਤਾਰ ਸਿੰਘ।
ਨਾਮ ਜਗਤਾਰ ਸਿੰਘ, ਪਿੰਡ ਜਗਤਾਰ ਸਿੰਘ ਮਾਨ, ਪਿੰਡ ਮਹਿਲਕਲਾਂ, ਜ਼ਿਲ੍ਹਾ ਬਰਨਾਲਾ।
ਸਿੰਘ ਮਾਨ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
98720 92179।
98720 92179।
92179।
ਤੇ ਸਾਹਮਣੇ ਸਕਰੀਨ ਤੇ ਅੱਜ ਆਪਾਂ ਮੱਝ ਵਿਕਾਊ ਕਰੀ ਆ, ਹਨਾ?
ਹਾਂਜੀ।
ਤੇ ਆਪਣੀ ਘਰ ਦੀ ਹੋਮ ਬਰੀਡ ਹੀ ਹੈਗੀ
ਘਰ ਦੀ ਹੈ ਜੀ, ਘਰ ਦੀ।
ਜੀ। ਤੇ ਨਾਲ ਆ ਦੋ ਸਰਟੀਫਿਕੇਟ ਆਪਾਂ ਦੇਖ ਰਹੇ ਆ ਇਹਦੇ, ਹਨਾ? ਦੋਨੇ ਕਰ ਦਿਓ ਉਹਰੇ ਨੂੰ। ਤੇ ਪਹਿਲਾਂ ਦਿਖਾਉਂਦੇ ਆਪਾਂ 2018 ਦੇ ਵਿੱਚ 11ਵੇਂ ਮਹੀਨੇ ਦੇ ਵਿੱਚ 14 ਤਰੀਕ ਨੂੰ ਆਪਾਂ ਇਹਦੀ ਚਵਾਈ ਕਰਾਈ ਆ।
ਹਾਂ,
ਉਦੋਂ ਸੂਆ ਕਿਹੜਾ ਸੂਈ ਵੀ ਸੀਗੀ ਇਹ?
ਪਹਿਲਾਂ।
ਅੱਛਾ, ਪਹਿਲਾ ਸੂਆ ਪਲੂਣ। ਇਹ ਆਪਣੀ ਮੰਨ ਕੇ ਚੱਲੋ ਪਸ਼ੂ ਪਾਲਣ ਵਿਭਾਗ ਜਿਹੜਾ ਆਪਣਾ ਮਹਿਲਕਲਾਂ ਸਰਕਾਰੀ ਡਾਕਟਰ, ਉਹਨਾਂ ਕੋਲ ਚਵਾਈ ਕਰਾਈ ਵੀ ਆ।
ਹਾਂਜੀ ਹਾਂਜੀ, ਉਹ ਤੋਂ ਕਰੀ।
ਅੱਛਾ, ਡਾਟਾ ਸਾਰਾ ਇਹਦਾ ਹੈਗਾ ਸਾਂਭਿਆ ਵਾ?
ਸਾਂਭਿਆ ਹੋਇਆ ਜੀ।
ਸੋ ਵੀਰੋ, ਡਾਟਾ ਸਾਰਾ ਇਹਦਾ ਹੈਗਾ ਗਾ ਸਾਂਭਿਆ ਵਾ ਝੋਟੀ ਦਾ। ਤੇ ਆਹ ਤੁਸੀਂ ਦੇਖ ਸਕਦੇ 14 ਕਿਲੋ 220 ਗ੍ਰਾਮ ਪਹਿਲੇ ਸੂਏ। ਕਿੰਨੇ ਟਾਈਮ ਦੀ ਸੂਈ ਵੀ ਸੀਗੀ ਜੀ ਉਦੋਂ?
ਉਦੋਂ ਹੈਗੀ ਸੀ 2 ਕੁ ਮਹੀਨਿਆਂ ਦੀ ਸੀ ਜੀ।
ਅੱਛਾ, 2 ਮਹੀਨਿਆਂ ਦੀ ਉਦੋਂ ਸੂਈ ਵੀ ਸੀਗਾ, ਫੜ ਲਿਓ ਜੀ। ਤੇ ਉਦੋਂ ਬਾਅਦ ਆਹੀ ਟੈਗ ਨੰਬਰ ਸਾਰਾ ਕੁਝ, ਫੇਰ ਟੈਗ ਇਹਦਾ ਹੁਣ ਗਵਾਚਿਆ ਵਾ ਹੈਗਾ? ਅੱਛਾ, ਟੈਗ ਗਵਾਚਿਆ, ਡਿੱਗ ਪਿਆ।
ਗਵਾਚਿਆ ਹੋਇਆ ਜੀ, ਡਿੱਗ ਪਿਆ।
ਤੇ ਉਦੋਂ ਬਾਅਦ ਚਵਾਈ ਕਰਾਈ ਆਪਾਂ 2020 ਦੇ ਵਿੱਚ 16 ਕਿਲੋ 246 ਗ੍ਰਾਮ।
ਹਾਂਜੀ, ਦੂਜੇ ਸੂਏ ਜੀ।
ਸੋ ਆ ਕਰਿਓ ਮਾੜੇ ਦੋਨੇ ਇਕੱਠੇ। ਸੋ ਵੀਰਾ, ਟੈਗ ਨੰਬਰ ਤੁਸੀਂ ਦੇਖ ਸਕਦੇ ਹੋ, ਉਹੀ ਮੱਝ ਦਾ ਟੈਗ ਨੰਬਰ ਆ ਤੇ ਸਾਰਾ ਬਿਲਕੁਲ 24 91 33 13 0008 ਆ। ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਬੇਸ਼ੱਕ ਮਾਰ ਸਕਦੇ ਹੋ। ਸਰਕਾਰੀ ਹਸਪਤਾਲ ਦੇ ਵਿੱਚ ਇਹਦਾ ਡਾਟਾ ਸਾਰਾ ਮਿਲ ਜੂਗਾ।
ਮਿਲ ਜੂ ਜੀ।
ਤੇ ਹੁਣ ਤਾਂ ਫਿਰ ਮੰਨ ਕੇ ਚੱਲ ਹੂ ਪੰਜਵਾਂ ਛੇਵਾਂ ਸੂਆ, ਹਨਾ?
ਹਾਂਜੀ, ਛੇਵਾਂ ਸੂਆ।
ਅੱਛਾ, ਤੇ ਫਿਰ ਇਹ ਆਪਣੇ ਕੋਲ ਝੋਟੀ ਕਦੋਂ ਆਈ ਹੈ, ਕਿ ਖਰੀਦੀ ਸੀ ਜਾਂ ਘਰੇ ਜੰਪਲਾ?
ਨਾ ਨਾ ਜੀ, ਘਰ ਦੀ ਜੀ।
ਕਿਹੜੇ ਸਾਹਣ ਦਿੱਤੀ ਹੈ, ਕਿਸੇ ਕੋ ਪਤਾ ਕੁਛ ਕਿ ਨਹੀਂ?
ਨਹੀਂ, ਇੰਨਾ ਨਹੀਂ ਪਤਾ, ਊਂ ਸਾਹਣ ਆਮ ਦੀ ਧੀ ਆ ਇਹ।
ਅੱਛਾ, ਲੋਕਲ ਸਾਹਣ ਜਾਂ ਪਿੰਡ 'ਚ ਰੱਖਿਆ ਹੁੰਦਾ?
ਹਾਂ, ਮਾਂ ਇਹਦੀ ਨੀਲੀ ਰਾਵੀ ਸੀ ਪਿਓਰੀ।
ਅੱਛਾ, ਮਾਂ ਇਹਦੀ ਨੀਲੀ ਰਾਵੀ ਸੀ ਤੇ ਆਪ ਆ ਗਈ ਇਹ ਕਾਲੇ ਸਾਹਣ ਦਿੱਤੀ।
ਹਾਂ ਹਾਂ, ਕਾਲੇ ਸਾਹਣ ਦੀ ਧੀ।
ਅੱਛਾ, ਫਿਰ ਗਾਹਾਂ ਮਗਰ ਨੀਲੀ ਰਾਵੀ ਨਸਲ ਨੇ ਤਿਆਰ ਕਰਤੀ ਜੀ।
ਹਾਂ, ਬੱਚੇ ਕਾਲੇ ਵੀ ਪਾ ਲੈਂਦੀ ਆ, ਨੀਲੀ ਰਾਵੀ ਦੇ ਵੀ ਪਿਓਰ ਪਾਉਂਦੀ ਆ ਜੇ ਟੀਕੇ ਟੂਕੇ ਦੇ ਕੰਮ।
ਤੇ ਅੱਛਾ, ਹੁਣ ਜਿਹੜੀ ਇੱਕ ਝੋਟੀ ਦੀ ਦਾਦ ਨਾਲ ਖੜੀ ਆ, ਉਹ ਵੀ ਇਸੇ ਦੀ ਆ, ਹਨਾ?
ਇਸੇ ਦੀ ਆ, ਕਾਲੇ ਰੰਗ ਚ ਆਈ ਵੀ ਆ।
ਅੱਛਾ, ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, ਇਹ ਹੁਣ ਸੂਆ ਸੂਰੀ ਹੈ ਛੇਵਾਂ, ਤੇ ਅੱਜ ਇਹਦੇ ਸੂਣ ਚ ਦਿਨ ਕਿੰਨੇ ਰਹਿ ਗਏ?
ਹਾਂ, ਸੇਵਾਂ ਜੀ। ਦਿਨ ਪੰਜ ਚਾਰ ਕਰਾਂਗੇ ਹੋਣਗੇ।
ਅੱਛਾ, ਹੁਣ ਫਿਰ ਕਾਲੇ ਤੋਂ ਬਣੀ ਹੈ ਕਿ ਨੀਲੀ ਰਾਵੀ ਤੋਂ ਬਣੀ ਆ?
ਨਾ, ਕਾਲੇ ਤੋਂ ਹੋਈ ਵੀ, ਆਪਾਂ ਝੂਠ ਨਹੀਂ ਮਾਰਦੇ।
ਸੋ ਵੀਰੋ, ਕਾਲੇ ਸਾਹਣ ਤੋਂ ਬਣੀ ਵੀ ਨਹੀਂ। ਇੱਥੇ ਤੇਰੇ ਮੇਰੇ ਵਰਗਾ ਲੈਣ ਦਾ 5000 ਨਫਾ, ਅਸੀਂ ਚੱਕ ਦੇਣਾ ਵੀ ਚੱਕ ਤੋਂ ਫਲਾਣੇ ਦਾ ਨਾਂ ਬੱਲੂ 1, ਬੱਲੂ 2, ਬੱਲੂ 4, ਬੱਲੂ 6, ਠੀਕ ਹੈ ਨਾ ਗੱਲ, ਨਾ ਚੱਲਦੇ ਨੇ।
ਨਹੀਂ ਨਹੀਂ, ਉਹਦਾ ਫਾਇਦਾ ਨਹੀਂ ਕੋਈ, ਝੂਠ ਬੋਲਣ ਦਾ ਕੀ ਫਾਇਦਾ।
ਸੋ ਵੀਰੋ, ਬਹੁਤ ਵੀਰ ਕਹਿੰਦੇ ਵੀ ਅਸੀਂ ਯਾਰ ਆਮ ਘਰੇਲੂ ਬੰਦੇ ਤੋਂ ਲੈਣੀ ਆ, ਵੀ ਤੇ ਜਮਾਂ ਗੱਲਾਂ ਜੈਨੂਅਨ ਸੱਚੀਆਂ। ਤੇ ਫਿਰ ਉਦੋਂ ਚੋਇਆ ਆਪਾਂ ਜਿਹੜਾ 16 ਕਿਲੋ 246 ਗ੍ਰਾਮ 2020 ਦੇ ਵਿੱਚ ਤੀਜੇ ਮਹੀਨੇ 'ਚ, ਹਨਾ?
ਹਾਂਜੀ, ਤੀਜੇ ਮਹੀਨੇ।
ਉਦੋਂ ਕਿੰਨੇ ਟਾਈਮ ਦੀ ਸੂਈ ਵੀ ਸੀਗੀ ਕੀ?
4 ਮਹੀਨੇ ਦੀ ਸੂਈ ਵੀ ਸੀ।
4 ਮਹੀਨਿਆਂ ਦੀ ਸੂਈ ਥੱਲੇ 16 ਕਿਲੋ 246 ਗ੍ਰਾਮ ਦੁੱਧ ਡਾਕਟਰ 2 ਮਹੀਨੇ ਦੀ ਗੱਭਣ।
2 ਮਹੀਨੇ ਦੀ ਗੱਭਣ ਸੀ ਇਹ।
ਤੇ ਕਿੰਨਾ ਟਾਈਮ ਡਾਕਟਰ ਚਵਾਈ ਕਰਦੇ ਰਹੇ ਆ?
ਇਹ ਕਰਦੇ ਰਹੇ 2 ਦਿਨ ਚਵਾਈ।
ਅੱਛਾ, 2 ਦਿਨ ਕਿਹੜਾ ਖਾਲੀ ਕਰਕੇ ਤੇ ਮਿਣ ਕੇ।
ਹੱਥ ਨੇ ਖਾਲੀ ਕਰਕੇ ਦੂਜੇ ਦਿਨ 2 ਦਿਨ ਚਵਾਈ ਕਰੀ ਆ ਉਹਨਾਂ ਨੇ।
ਅੱਛਾ, ਡਾਕਟਰਾਂ ਨੇ ਵੇਖ ਕੇ ਸਰਕਾਰੀ ਡਾਕਟਰਾਂ ਨੇ ਆਪ ਆ ਕੇ ਚਵਾਈ ਕਰਾਈ ਕੋਲ।
ਹਾਂ, ਕੋਲੇ ਖੜ ਕੇ ਜੀ।
ਅੱਛਾ, ਤੇ ਜਮਾ ਕੰਡਾ ਨਾਲ ਲੈ ਕੇ ਸਾਰਾ ਕੁਛ।
ਹਾਂ ਹਾਂ, ਸਭ ਕੁਝ ਲੈ ਕੇ ਆਏ ਸੀ ਉਹ।
ਅੱਛਾ, ਤੇ ਪਿੰਡ ਦੇ ਵਿੱਚ ਹੋਰ ਵੀ ਕਿਸੇ ਨੇ ਮੱਝਾਂ ਚਵਾਈਆਂ ਕਿ ਆਪਾਂ ਕੱਲਿਆਂ ਨੇ ਚਵਾਈ ਆ?
ਨਹੀਂ, ਹੋਰ ਮੋਹਰਾਂ ਦੀਆਂ ਵੀ ਚਵਾਈਆਂ ਸੀ ਉਹਨਾਂ ਨੇ।
ਅੱਛਾ
ਹਾਂ, ਇਹ ਨੀਲੀ ਰਾਵੀ ਇਹ ਇਕੱਲੀ ਹੋਈ ਮੰਨ ਪਿੰਡ 'ਚ ਸੀ, ਖਾਨੀ ਦੋ ਸੀਗੀਆਂ।
ਅੱਛਾ
ਹਾਂ, ਇੰਨਾ ਤਾਂ ਮੇਰਾ ਖਿਆਲ ਜੇ ਨਹੀਂ ਭੁੱਲ ਭੱਲ ਗਿਆ ਉਦੋਂ, ਖਾਨੀ ਦੋ ਦੀ ਆ, ਖਾਨੀ ਤਿੰਨਾਂ ਦੀ ਕਰਾਈ ਸੀ ਚਵਾਈ।
ਅੱਛਾ ਜੀ। ਸੋ ਵੀਰੇ ਸਰਕਾਰੀ ਚਵਾਈ ਹੋਈ ਵੀ ਆ, ਕੋਈ ਇਹ ਨਹੀਂ ਗੱਲ ਵੀ ਫਲਾਨੇ ਮੇਲੇ 'ਚ ਹੋਈ ਵੀ ਆ, ਧੌਂਕਾ ਹੋਈ ਵੀ ਆ, ਸਰਕਾਰੀ ਡਾਟਾ ਸਾਰਾ ਇਹਦਾ ਮਿਲ ਜੂਗਾ ਜਮਾ।
ਹਾਂ, ਮਿਲ ਜੂਗਾ।
ਤੇ ਹੁਣ ਇਹਦਾ ਮੁੱਲ ਵਾੜੀ ਫਿਰ ਕੀ ਰੱਖਿਆ ਆਪਾਂ?
ਮੁੱਲ ਵਾਲੀ ਤਾਂ ਊਂ ਤਾਂ ਢਾਈ ਕਰਦੇ ਆ, 2.20 ਦੀ ਛੱਡ ਦਿਆਂਗੇ, ਉਹਦੇ ਚ ਮਾਨਤਾਨ ਹੋ ਜਾਊਗਾ ਖੁੱਲਾ।
ਮਤਲਬ 2 ਤੋਂ ਬਾਹਰ ਦੇਵਾਂਗੇ ਵੀ ਕਹਿੰਦਾ ਵਾ 2 ਤੋਂ ਬਾਹਰ ਬਣੂਗੀ, ਅੰਦਰ ਨਹੀਂ ਬਣ ਵੀ।
ਹਾਂ, ਖੁੱਲਾ ਮਾਨਤਾਨ ਕਰ ਦਿਆਂਗੇ ਆਪਾਂ
ਮੰਨ ਕੇ ਚਲੋ ਮੁੱਲ 2.5 ਲੱਖ ਰੁਪਏ ਜਿਹੜੇ ਵੀ ਨੇ ਸੁਣਨਾ ਤੇ 2 ਲੱਖ 20 ਚੋਂ ਮਾਨਤਾਨ ਕਰ ਦਾਂਗੇ।
ਕਰ ਦਿਆਂਗੇ।
ਤੇ ਹੁਣ ਬਣੀ ਵੇ ਕਾਲੇ ਸਾਹਣ ਤੋਂ, ਕੋਈ ਉਹਦਾ ਸਾਹਣ ਦਾ ਪਿਓ ਮਾਮਾ ਨਾਨਾ ਕੁਛ ਨਹੀਂ ਪਤਾ ਆਪਾਂ ਨੂੰ ਵੀ ਐਵੇਂ ਆਪਾਂ ਨਾਂ ਲੈ ਸਾਹਣ ਫਲਾਨੇ ਕੋਲੋਂ ਆਇਆ ਸੀ।
ਹਾਂ, ਕਾਲੇ ਸਾਹਣ। ਨਹੀਂ, ਨਾ ਨਾ, ਕੋਈ ਪਤਾ ਨਹੀਂ। ਅੱਗੇ ਵੀ ਕਾਲੇ ਸਾਹਣ ਤੋਂ ਭਰਾਈ ਸੀ, ਇੱਥੇ ਗਮਾਂਢ ਸੀਗਾ ਸਾਹਣ, ਉਹਦਾ ਬੱਚਾ ਨੀਲੀ ਰਾਵੀ ਦਾ, ਇਹਨੇ ਆਪਦੇ ਤੇ ਲੈ ਗਈ ਕੱਟੀ।
ਅੱਛਾ ਅੱਛਾ, ਤੇ ਫਿਰ ਚੋਣ ਚਾਣ ਦਾ ਹੁੰਦਾ ਨਜ਼ਾਰਾ ਜਮਾਂ ਇਹਨੂੰ?
ਮੈਂ ਕਿਹਾ ਕੋਈ
ਕਿੰਨਾ ਕੁ ਲੰਬਾ ਟਾਈਮ ਦੁੱਧ ਦਿੰਦੀ ਹੈ ਇਹ?
ਦੁੱਧ ਲੰਬਾ ਟਾਈਮ ਤਾਂ ਚਾਹੇ ਸੂਣ ਤੱਕ ਚੋਲੋ, 5 ਕਿਲੋ ਦੁੱਧ ਅਸੀਂ 1.5 ਮਹੀਨੇ ਦੇ ਵੀ ਛਕਾਇਆ ਇਹਦਾ।
ਅੱਛਾ ਅੱਛਾ, ਕਹਿੰਦਾ ਬਸ ਸੂਣ ਤੋਂ ਸਿਰਫ 1.5 ਤੋਂ 2 ਮਹੀਨੇ ਦਾ ਗੈਪ ਪੈਂਦਾ।
ਹਾਂ, ਜੇ ਨਾ ਵੀ ਪਾਉਣਾ ਤਾਂ ਦਾਣਾ ਪਾਈ ਚੱਲ, ਚਾਹੇ ਧੁਰ ਤੱਕ ਹੀ ਚੋ, ਸੂਣ ਤੱਕ ਹੀ ਚੋਈ ਚੱਲ।
ਸੋ ਕਹਿੰਦਾ ਵਾ ਜਿਹੜੇ ਵੀਰ ਨੀਲੀ ਰਾਵੀ ਨਸਲ ਦਾ ਸਵਾਦ ਆਉਂਦਾ ਜਮਾ।
ਆਉਂਦਾ, ਠੰਡੀ ਬਹੁਤ ਆ ਗਈ ਚਵਾਈ ਨੂੰ।
ਅੱਛਾ, ਲੰਬੇ ਟਾਈਮ ਨੂੰ ਹਨਾ।
ਹਾਂ,
ਸੋ ਵੀਰੋ ਨਾੜਾ ਵਗੈਰਾ ਦੇਖੋ, ਮਿਲਕ ਵੇਨ ਦੇਖੋ, ਮੂਹਰਲੀ ਲੱਤ ਤੱਕ ਠੋਕਦੀ ਪਈ ਹੈਗੀ। ਤੇ ਅਗਰ ਖੋਲਿਓ ਬਾਹਰ ਨੂੰ ਇਹਨੂੰ ਜਮਾ। ਸੋ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਤਾ ਤੇ ਇਹਦੇ ਆਪਾਂ ਬੱਚੇ ਵੀ ਦਿਖਾਉਂਦੇ ਆ ਤੁਹਾਨੂੰ ਮਗਰ ਖੜੇ ਹੈਗੇ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਵਧੀਆ ਸਾਫ ਸੁਥਰਾ ਤੇ ਅੱਖਾਂ ਦੇ ਵਿੱਚ ਜਵਾਬ, ਕਰੈਕਟਰ ਕੂਟਰ ਸਾਰੇ ਵਧੀਆ ਹੈਗੇ।
ਠੀਕ ਹੈ।
ਜੇ ਕਿਸੇ ਵੀ ਕੋਲ ਸਾਹਣ ਹੋਵੇ ਚੰਗਾ, ਮੰਨ ਕੇ ਚਲੋ ਇਹ ਤੋਂ ਆਪਾਂ ਬਰੀਡਿੰਗ ਲੈਣੀ ਹੋਵੇ, ਕ੍ਰਾਸ ਕਰਾ ਕੇ ਵਧੀਆ ਬਰੀਡ ਤਿਆਰ ਕਰ ਸਕਦੇ ਆ। ਸੋ ਵਜਨ ਵਗੈਰਾ ਦੇਖੋ ਮੈਂ ਇਹਦਾ, ਤੇ ਮੂੰਹ ਦੇ ਵਿਚਾਲੇ ਚੀਰ ਆਉਂਦਾ ਸਿੱਧਾ, ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਤੇ ਅੱਜ ਫਿਰ ਦਿਨ ਕਿੰਨੇ ਰਹਿ ਗਏ ਸਹੀ ਸੂਣ ਚ ਇਹਦੇ ਜੀ?
4 ਕੁ ਦਿਨ ਰਹਿ ਗਏ ਵੀਰੇ।
ਸੋ 5-4 ਕੁ ਦਿਨ ਹੀ ਰਹਿ ਗਏ ਸਾਰੇ ਇਹਦੇ ਸੂਣ ਦੇ ਵਿੱਚ। ਤੇ ਲੇਵਾ ਵਗੈਰਾ ਦੇਖੋ ਜਮਾ ਕਰਮ ਵਾਲੀ ਸੂਤ ਤੱਕ ਲਾਉਂਦੀ ਤੁਰੀ ਜਾਂਦੀ ਆ। ਅੱਛਾ, ਐਤਕੀ ਫਿਰ ਮੋਹਰਾ ਸਾਹਣ ਤੋਂ ਬਣੀ ਵੀ ਆ ਹਨਾ ਜੀ।
ਹਾਂ
ਤੇ ਰੇਟ ਆ ਗਿਆ 2,20,000 ਦੇਣ ਲੈਣ ਵਾਲਾ ਦਾ।
ਹਾਂ
ਤੇ ਅੱਗੇ ਹੁਣ ਆਪਣੀ ਝੋਟੀ ਦੇਖਦੇ ਆ, ਇਹ ਵੀ ਵਿਕਾਊ ਹੈਗੀ ਆਪਣੀ।
ਹਾਂ, ਇਹ ਵੀ ਵੇਚਦਾ ਯਾਰ।
ਖੜ ਜਾ ਮਾੜਾ ਗੱਲਬਾਤ ਦੱਸ ਦੇ ਇਹਦੀ ਪਹਿਲਾਂ। ਅੱਛਾ, ਇਹ ਵੀ ਇਸੇ ਦੀ ਧੀ ਹੈਗੀ।
ਹਾਂ, ਇਹ ਦੀ
ਅੱਛਾ, ਹੁਣ ਇਹ ਕਿਹੜਾ ਸੂਆ ਸੂਈ ਵੀ ਆ?
ਦੂਜਾ।
ਅੱਛਾ, ਦੂਜਾ ਸੂਆ ਹੁਣੇ ਸੂਈ ਹੋਈ ਆ।
ਹਾਂ,
ਤੇ ਤੀਜੇ ਲਈ ਗੱਭਣ ਹੋ ਗਈ ਕੋਈ ਨਹੀਂ ਹਲੇ?
ਹੋ ਗਈ।
ਕਿੰਨੇ ਕੁ ਦਿਨ ਹੋ ਗਏ?
ਇਹ 27 ਤਰੀਕ ਨੂੰ ਟੀਕਾ ਭਰਾਇਆ, ਟੀਕੇ ਸਾਂਭੇ ਪਿਆ ਮੇਰੇ ਹਰਿਆਣੇ ਵਾਲੇ।
27 ਜਨਵਰੀ ਨੂੰ। ਅੱਛਾ, ਟੀਕਾ ਭਰਾਇਆ ਵਧੀਆ ਕਹਿ ਕੇ।
ਹਾਂ, ਵਧੀਆ ਭਰਾਏ ਨੇ।
ਤੇ ਹੁਣ ਦੁੱਧ ਕਿੰਨਾ ਥੱਲੇ ਦੇ?
ਹੁਣ ਤਾਂ ਦੁੱਧ ਇਹਦੇ ਥੱਲੇ 12 ਕੁ ਲੀਟਰ ਹੋਊ, ਪਹਿਲਾਂ 14 ਸੀਗਾ।
ਅੱਛਾ, ਤੇ ਬੱਚਾ ਇਹਦਾ?
ਉਹ ਖੜੀ ਆ ਕੱਟੀ ਇਹਦੀ ਪਰੇ ਨਿੱਕੀ ਜੀ, 2.5 ਮਹੀਨਿਆਂ ਦਾ 2.5 ਮਹੀਨੇ ਹੋ ਗਏ ਸੂਈ ਨੂੰ, ਕੱਟੀ ਆ।
ਅੱਛਾ, ਬੱਚਾ ਵੀ ਨਾਲ। ਅੱਛਾ, ਉਹ ਖੜਾ ਹੱਜ ਪਰੇ। ਅੱਛਾ, ਬੱਚਾ ਕੱਟੀ ਆ ਮਗਰ ਹਨਾ।
ਹਾਂ, ਇਹਦਾ ਮੁੱਲ ਇਹ ਦੇ ਦਾਂਗੇ 1.20 ਪੂਰੀ।
ਤੇ ਇਹਦਾ ਮੁੱਲ ਵਾੜੀ ਫਿਰ? ਠੀਕ ਹੈ, ਦੁੱਧ 12 ਲੀਟਰ ਨਿਬੜ ਜੂ ਜਮਾ।
ਹਾਂ, ਚਾਹੇ ਕੰਡਾ ਲਾ ਕੇ ਲੈ ਜਾਏ।
ਅੱਛਾ, ਕੋਈ ਦਿੱਕਤ ਵਾਲੀ ਗੱਲ?
ਚੱਲ 11 ਮੰਨ ਕੇ ਹੀ ਰੱਖ ਯਾਰ, ਖੁੱਲਾ ਡੁੱਲਾ।
ਤੇ ਥਣ ਮੰਨ ਕੇ ਚਲੋ ਸਹੀ ਹੈ ਜਮਾ ਚਾਰੇ?
ਇੱਕ ਥਾਂ ਤੇ ਮਾੜੀ ਜਿਹੀ ਬਚੀ ਜੀ ਆ ਨਾਲ।
ਆਓ ਦਿਖੀ ਜਾਂਦੇ, ਪਤਾ ਨਹੀਂ ਪੁੱਛੀ ਆ ਕਵੈਣੀ ਆ ਬਹਿਣੀ ਵਾਲੇ ਮਗਰਲੇ ਥਣ ਤੇ ਹਨਾ, ਉਹ ਜੋ ਸਾਖ ਆਉਂਦੀ ਆ ਮਾੜੀ ਮੋਟੀ ਧਾਰ ਇੱਕ ਅੱਧੀ
ਹਾਂ, ਦਿਖੀ ਜਾਂਦੀ। ਹਾਂ ਹਾਂ, ਬਚੀ। ਹੈਂ, ਉਹ ਧੌਂਕਾ ਲੈ ਇਹਦਾ, ਕੋਈ ਪਾਸੇ ਨਹੀਂ ਨਿਕਲਦੀ ਧਾਰ, ਬਾਲਟੀ 'ਚ ਇਹਦਾ।
ਜੀ। ਮਨ ਤਾਂ ਕਹਿੰਦਾ ਹੱਥ ਲੱਗ ਚੋਣ ਲੱਗੇ
ਹੱਥ ਲਾ ਕੇ ਚੋਰੇ ਜਦੋਂ ਧੌਂਕਾ ਵਿੱਚ ਹੀ ਡੁੱਬੂਗਾ।
ਆਓ ਦਿਖੀ ਜਾਂਦਾ ਉਹ ਤੋਰਿਓ ਬਾਹਰ ਨੂੰ ਇਹਨੂੰ ਵੀ।
ਹਾਂ
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਦੂਜਾ ਸੂਆ ਹੁਣੇ ਝੋਟੀ ਸੂਈ ਹੈ, ਬੱਚਾ ਇਹਦੇ ਨਾਲ ਕੱਟੀ ਆਪਾਂ ਉਹ ਵੀ ਦਿਖਾਉਂਦੇ ਆ, ਅੰਦਰ ਖੜੀ ਆ। ਤੇ ਬਾਕੀ ਲੇਵਾ ਵਗੈਰਾ ਦੇਖੋ। ਤੇ ਹੁਣ ਫਿਰ ਚਵਾਈ ਕਰੀ ਵੀ ਇਹਦੀ ਹਨਾ।
ਹਾਂ ਹਾਂ, ਚਵਾਈ ਤਾਂ ਨਹੀਂ ਕਰੀ ਵੀ ਆ।
ਸੋ ਹੁਣ ਟਾਈਮ ਆਪਣਾ ਲਗਭਗ
ਤੇ 6:30 ਵਜੇ ਦੀ ਚੋਈ ਵੀ ਆ ਹੁਣ ਤਾਂ ਤੜਕੇ ਦੀ।
10:15 10:30 ਇਸ ਵੇਲੇ ਦਾ ਟਾਈਮ ਆ ਜਿਹੜਾ ਆਪਾਂ ਵੀਡੀਓ ਕਵਰ ਕਰਦੇ ਪਏ ਆ। ਸਿੰਗ ਮੂੰਹ ਮੱਥਾ ਕੱਟੀ ਦਾ ਸੋਹਣਾ ਆ ਗਿਆ। ਤੇ ਟੀਕਾ ਭਰਾਈ ਨੂੰ ਲਗਭਗ 12-13 ਦਿਨ।
6:30 ਵਜੇ ਦੀ ਚੋਈ ਵੀ ਆ।
ਬਾਕੀ ਲੇਵਾ ਦੇਖੋ, ਜਿਹੜੇ ਵੀਰ ਸਮਝਾ ਲੇਵਾ ਦੇਖ ਕੇ ਪਤਾ ਲੱਗ ਜਾਊ ਵਾਕਈ ਝੋਟੀ ਦੁੱਧ ਵਾਲੀ ਆ।
ਹਾਂ
ਤੇ ਥਣ ਦੇ ਨਾਲ ਬਹਿਣੀ ਦੇ ਮਗਰਲੇ ਪਾਸੇ ਥੋੜਾ ਸਰਾਖ ਜਿਹਾ ਜ਼ਰੂਰ ਹੈਗਾਗਾ।
ਇਹਦੀ।
ਸੋ ਵੀਰੋ ਆ ਗਿਆ ਉਹ ਝੋਟੀ ਦਾ ਬੱਚਾ। ਤੇ ਇਹ ਫਿਰ ਬੱਚੇ ਦੋਨੇ ਮੱਝਾਂ ਦੀ ਇਹਨਾਂ ਦੀ ਹੈ ਹਨਾ।
ਹਾਂ, ਇਹਨਾਂ ਦੀ ਆ।
ਅੱਛਾ, ਆਹ ਤਾਂ ਆ ਗਿਆ।
ਆ ਝੋਟੀ ਦੀ ਕੱਟੀ ਆ ਪਿਛਲੇ ਸੂਏ ਦੀ।
ਅੱਛਾ, ਜਿਹੜੀ ਹੁਣ ਆਪਾਂ ਵੇਚਦੇ ਆ ਇਹਦੀ ਕੱਟੀ ਆ ਗਈ ਇਹ।
ਹਾਂ, ਇਹਦੀ ਵੀ ਆ, ਨੀਲੀ ਰਾਵੀ ਵਾਲੀ ਦੀ ਆ ਕੱਟੀ ਆ।
ਅੱਛਾ, ਨੀਲੀ ਰਾਵੀ ਜਾ ਕੱਟੀ ਆ।
ਹਾਂ, ਹੈ ਇਹ ਸਾਣ ਦੀਆਂ ਆਮ ਹੀ।
ਸੋ ਕਹਿੰਦਾ ਆਪਾਂ ਹੁਣ ਆਪਾਂ ਦੋ ਕੱਟੇ। ਅੱਛਾ, ਕਰੀ ਮਾੜਾ ਜਿਹਨੂੰ ਵੀਰ ਨੂੰ।
ਪੂਛ ਉਹਦੀ ਵੀ ਬੱਗੀ ਸੀ, ਪੂਛ ਇਹਦੀ ਵੀ ਬੱਗੀ ਸੀ। ਮੈਂ ਇਹਦੀ ਪਿਓਰ ਕਾਲੀ ਆ ਕੱਟੀ।
ਸੋ ਵੀਰੋ ਆਹ ਹੋ ਜਾ ਬਰੀਡਿੰਗ, ਦੋ ਹੁਣ ਆਪਾਂ ਕੱਟੀਆਂ ਘਰੇ ਰੱਖ ਲਈਆਂ, ਕਹਿੰਦਾ ਆਪਾਂ ਨਸਲ ਆਪਾਂ ਉਹਨਾਂ ਦੀ ਰੱਖ ਲਈ ਗਾਹਾਂ, ਤੇ ਗਾਂ ਨੇ ਆਪਣਾ ਦੁੱਧ ਦਾ ਘਰ ਚਲਾਈ ਜਾਣਾ, 2 ਸਾਲਾਂ ਨੂੰ ਫਿਰ ਝੋਟੇ ਤਿਆਰ ਹੋ ਜਾਣੇ ਮਗਰ।
ਹਾਂ, ਨਸ਼ਾ ਰੱਖ ਲਈ ਚਲਾਈ ਜਾਂਦਾ। ਹਾਂ,
ਤੇ ਨੰਬਰ ਬੋਲ ਜਾ ਆਪਣਾ ਇੱਕ ਵਾਰੀ ਫਿਰ ਜੀ।
9872092179।
ਸੋ ਵੀਰੋ ਪਿੰਡ ਮਹਿਲਕਲਾਂ, ਜ਼ਿਲ੍ਹਾ ਬਰਨਾਲਾ। ਸੋ ਜਿਹੜੇ ਵੀਰ ਭਾਲਦੇ ਕਿ ਸਰਟੀਫਿਕੇਟ ਵਾਲੀ ਜਮਾ, ਉਹ ਤੁਹਾਨੂੰ ਝੋਟੀਆਂ ਦਿਖਾਤੀਆਂ। ਇਹਨਾਂ ਦੇ ਬੱਚੇ ਬਾਈਆਂ ਨੇ ਦੋ ਘਰੇ ਰੱਖ ਲਏ, ਕੱਟਿਆਂ ਬਾਰੇ ਕੋਈ ਫੋਨ ਨਾ ਲਾਇਓ। ਤੇ ਇਹ ਦੋ ਨਗ ਮਾਮਾ ਧੀਆਂ ਫੋਰ ਸੇਲ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਸੌਦਾ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।